ਬੀਜੇਪੀ ਕਾਂਗਰਸ ਦਾ ਸੁਪੜਾ ਤਾਂ ਸਾਫ਼ ਹੋ ਹੀ ਗਿਆ ਤੇ ਦੇਸ਼ ਦੇ ਵਿੱਚ ਬੀਜੇਪੀ ਦਾ ਸੁਪੜਾ ਅਗਰ ਕੋਈ ਸਾਫ਼ ਕਰੂਗਾ ਤਾਂ ਆਮ ਆਦਮੀ ਪਾਰਟੀ ਸਾਫ਼ ਕਰੂਗੀ। ਇਹ ਬੜਾ ਮੈਂ ਤਾਂ ਸਮਝਦਾ ਬੀਜੇਪੀ ਬੜੀ ਮਨਮਰਜ਼ੀ ਕਰ ਰਹੀ ਹੈ ਜੀ, ਔਰ ਪੰਜਾਬ ਦੇ ਵਿੱਚ ਆਮ ਪਾਰਟੀ ਸਰਕਾਰ ਬਣੀ ਹੈ, ਉਹ ਚਾਹੁੰਦੇ ਆ ਕਿ ਇਹਦਾ ਅਸਰ ਪੰਜਾਬ ਤੱਕ ਵੀ ਪਵੇ। ਚੰਡੀਗੜ੍ਹ ਜਿਵੇਂ ਪਹਿਲਾਂ ਚੱਲਦਾ ਆ ਰਿਹਾ, ਠੀਕ ਹੈ ਜੀ, ਚੰਡੀਗੜ੍ਹ ਨੂੰ ਇਸ ਤਰੀਕੇ ਨਾਲ ਇੱਕ ਅਲੱਗ ਤਰੀਕੇ ਨਾਲ ਟਰੀਟ ਕਰਨਾ ਇਹ ਬੀਜੇਪੀ ਦੀ ਬੁਖਲਾਹਟ ਆ, ਅਮਿਤ ਸ਼ਾਹ ਦੀ ਬੁਖਲਾਹਟ ਆ। ਔਰ ਅਸੀਂ ਮੈਂ ਤਾਂ ਪਰਸਨਲ ਤੌਰ ਤੇ ਵੀ ਐਜ਼ ਏ ਐਮਐਲਏ ਦਾ ਵਿਰੋਧ ਕਰਦਾ।
ਪੰਜਾਬ ਵਿੱਚ ਆਪ ਪਾਰਟੀ ਦੇ ਵਿਧਾਇਕਾਂ ਵੱਲੋਂ ਪਿੰਡਾਂ ਅਤੇ ਸ਼ਹਿਰਾਂ ਦੇ ਵਿਕਾਸ ਕਾਰਜਾਂ ਲਈ ਮੀਟਿੰਗਾਂ ਦਾ ਦੌਰ ਸ਼ੁਰੂ ਕਰ ਦਿੱਤਾ ਗਿਆ ਹੈ, ਜਿਸ ਦੇ ਤਹਿਤ ਨਾਭਾ ਨਗਰ ਕੌਂਸਲ ਵਿੱਚ ਆਪ ਪਾਰਟੀ ਦੇ ਨਾਭਾ ਹਲਕੇ ਤੋਂ ਵਿਧਾਇਕ gurdev singh dev mann ਵੱਲੋਂ ਕੌਂਸਲਰਾਂ ਅਤੇ ਸਮੂਹ ਸਟਾਫ ਨਾਲ meeting ਕੀਤੀ ਗਈ। ਇਸ ਮੌਕੇ ਵਿਧਾਇਕ ਦੇਵ ਮਾਨ ਨੇ ਕਿਹਾ ਕਿ ਅੱਜ ਮੈਂ ਨਗਰ ਕੌਂਸਲ ਵਿੱਚ ਪਹਿਲੀ meeting ਕਰਨ ਲਈ ਪਹੁੰਚਿਆ ਅਤੇ ਉਹਨਾਂ ਨੇ ਕਿਹਾ ਕਿ ਮੈਂ ਪੰਜ ਸਾਲ ਦਾ ਰਿਕਾਰਡ ਵੀ ਮੰਗਿਆ ਹੈ ਕਿ ਪੰਜ ਸਾਲਾਂ ਦੇ ਦੌਰਾਨ ਕੀ ਕੀ ਧਾਂਦਲੀਆਂ ਹੋਈਆਂ ਨੇ, ਜੇਕਰ ਇਸ ਵਿੱਚ ਕੋਈ ਮੁਲਾਜ਼ਮ ਦੀ ਸ਼ਮੂਲੀਅਤ ਪਾਈ ਜਾਂਦੀ ਹੈ ਤਾਂ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਚੰਡੀਗੜ੍ਹ ਦੇ ਵਿੱਚ ਮੁਲਾਜ਼ਮਾਂ ਤੇ ਕੇਂਦਰੀ ਸਰਵਿਸ ਨਿਯਮ ਲਾਗੂ ਕਰਨ ਦੇ ਐਲਾਨ ਤੇ ਦੇਵ ਮਾਨ ਨੇ ਬੀਜੇਪੀ ਤੇ ਵਰਦਿਆਂ ਕਿਹਾ ਕਿ ਬੀਜੇਪੀ ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਫੈਲਾ ਰਹੀ ਹੈ ਅਤੇ ਮੈਂ ਇਸ ਦਾ ਪੂਰਨ ਤੌਰ ਤੇ ਵਿਰੋਧ ਕਰਦਾ ਹਾਂ। ਉਹਨਾਂ ਕਿਹਾ ਕਿ ਪੰਜਾਬ ਦੇ ਲੋਕਾਂ ਨੂੰ ਚੰਡੀਗੜ੍ਹ ਕੰਮ ਕਰਾਉਣ ਲਈ ਜਾਣਾ ਪੈਂਦਾ ਹੈ ਤੇ ਬੀਜੇਪੀ ਵੱਲੋਂ ਪੰਜਾਬ ਦੇ ਨਾਲ ਵਿਤਕਰਾ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਆਪ ਪਾਰਟੀ ਵੱਲੋਂ ਚੋਣ ਮੈਨੀਫੈਸਟੋ 'ਚ ਜੋ ਵਾਅਦੇ ਕੀਤੇ ਗਏ ਸਨ ਕਿ ਅਸੀਂ ਤਿੰਨ ਸੌ ਯੂਨਿਟ ਬਿਜਲੀ ਮੁਫਤ ਦੇਵਾਂਗੇ ਅਤੇ ਉਹ ਵੀ ਅਸੀਂ ਵਾਅਦਾ ਛੇਤੀ ਹੀ ਪੂਰਾ ਕਰਾਂਗੇ, ਭਾਵੇਂ ਕਿ ਕੇਂਦਰ ਸਰਕਾਰ ਵੱਲੋਂ ਵੱਖ-ਵੱਖ ਤਰ੍ਹਾਂ ਦੀਆਂ ਕੰਡੀਸ਼ਨਾਂ ਲਗਾ ਕੇ ਆਪ ਪਾਰਟੀ ਨੂੰ ਦਬਾਇਆ ਜਾ ਰਿਹਾ ਹੈ ਤੇ ਦਿਨੋ ਦਿਨ ਵੱਧ ਰਹੀਆਂ ਤੇਲ ਦੀਆਂ ਕੀਮਤਾਂ ਬਾਰੇ ਵੀ ਦੇਵ ਮਾਨ ਨੇ ਆਪਣੇ ਵਿਚਾਰ ਦਿੱਤੇ ਨੇ।
ਇਹ ਬੜਾ ਮੈਂ ਤਾਂ ਸਮਝਦਾ ਬੀਜੇਪੀ ਬੜੀ ਮਨਮਰਜ਼ੀ ਕਰ ਰਹੀ ਹੈ ਜੀ, ਔਰ ਪੰਜਾਬ ਦੇ ਵਿੱਚ ਆਮ ਪਾਰਟੀ ਸਰਕਾਰ ਬਣੀ ਹੈ, ਉਹ ਚਾਹੁੰਦੇ ਆ ਕਿ ਇਹਦਾ ਅਸਰ ਪੰਜਾਬ ਤੱਕ ਵੀ ਪਵੇ। ਚੰਡੀਗੜ੍ਹ ਜਿਵੇਂ ਪਹਿਲਾਂ ਚੱਲਦਾ ਆ ਰਿਹਾ, ਠੀਕ ਹੈ ਜੀ, ਚੰਡੀਗੜ੍ਹ ਨੂੰ ਇਸ ਤਰੀਕੇ ਨਾਲ ਇੱਕ ਅਲੱਗ ਤਰੀਕੇ ਨਾਲ ਟਰੀਟ ਕਰਨਾ ਇਹ ਬੀਜੇਪੀ ਦੀ ਬੁਖਲਾਹਟ ਆ, ਅਮਿਤ ਸ਼ਾਹ ਦੀ ਬੁਖਲਾਹਟ ਆ। ਔਰ ਅਸੀਂ ਮੈਂ ਤਾਂ ਪਰਸਨਲ ਤੌਰ ਤੇ ਵੀ ਐਜ਼ ਏ ਐਮਐਲਏ ਦਾ ਵਿਰੋਧ ਕਰਦਾ। ਇਹ ਲੋਕਾਂ ਦੇ ਵਿੱਚ ਇੱਕ ਡਰ ਪੈਦਾ ਕਰਨ ਦੀ ਇੱਕ ਇੱਕ ਮੁਹਿੰਮ ਹੈ ਕਿ ਪੰਜਾਬ ਦੇ ਲੋਕਾਂ ਤੱਕ ਇਹਦਾ ਡਰ ਜਾਵੇ ਵੀ ਚੰਡੀਗੜ੍ਹ ਤੋਂ ਮੈਸੇਜ, ਕਿਉਂਕਿ ਲੋਕਾਂ ਨੂੰ ਚੰਡੀਗੜ੍ਹ ਨਾਲ ਕੰਮ ਪੈਂਦੇ ਨੇ ਵੀ ਚੰਡੀਗੜ੍ਹ ਦੇ ਵਿੱਚ ਸਾਡੀ ਸਰਕਾਰ ਆ, ਸਾਡੀ ਦਹਿਸ਼ਤ ਆ ਔਰ ਤੁਹਾਡਾ ਕੰਮ ਜਿਹੜਾ ਜੀ ਇੱਥੋਂ ਹੀ ਚੱਲਣਾ। ਪਰ ਬੀਜੇਪੀ ਦੀ ਇਹ ਨਾਪਾਕ ਕੋਸ਼ਿਸ਼ ਜਿਹੜੀ ਹੈ ਉਹ ਲੋਕ ਬਹੁਤ ਅੱਛੇ ਤਰੀਕੇ ਨਾਲ ਸਮਝਦੇ ਆ। ਦਿੱਲੀ ਦੇ ਵਿੱਚ ਵੀ ਇਹਨਾਂ ਨੇ ਕਰਨ ਦੀ ਕੋਸ਼ਿਸ਼ ਕੀਤੀ ਹੈ। ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਵੀ ਬਹੁਤ ਅੱਛੇ ਤਰੀਕੇ ਨਾਲ ਕੰਮ ਕਰ ਰਹੀ ਹੈ ਔਰ ਪੰਜਾਬ ਦੇ ਵਿੱਚ ਵੀ ਭਗਵੰਤ ਮਾਨ ਸਾਹਿਬ ਸਾਡੇ ਕ੍ਰਾਂਤੀਕਾਰੀ ਮੁੱਖ ਮੰਤਰੀ ਸਾਬਤ ਹੋ ਰਹੇ ਨੇ, ਅੱਗੇ ਹੋਣਗੇ ਔਰ ਪੰਜਾਬ ਦੀ ਆਮ ਪਾਰਟੀ ਸਰਕਾਰ ਇਤਿਹਾਸਕ ਸਿੱਧ ਹੋਏਗੀ। ਔਰ ਆਮ ਪਾਰਟੀ ਲੋਕਾਂ ਦੁਆਰਾ ਬਣਾਈ ਗਈ ਪਾਰਟੀ ਆ, ਲੋਕਾਂ ਦੁਆਰਾ ਦੇ ਵਿੱਚੋਂ ਨਿਕਲੀ ਪਾਰਟੀ ਆ। ਆਮ ਆਦਮੀ ਪਾਰਟੀ ਲੋਕਾਂ ਲਈ ਸਭ ਤੋਂ ਪਹਿਲਾਂ ਜੀ ਲੋਕਾਂ ਦੀ ਸਮੱਸਿਆ ਦਾ ਹੱਲ ਕਰਨਾ ਸਾਡਾ ਫਰਜ਼ ਹੈ। ਪੋਲੀਟੀਕਲ ਤੌਰ ਤੇ ਬੀਜੇਪੀ, ਕਾਂਗਰਸ, ਅਕਾਲੀ ਦਲ ਜੋ ਮਰਜ਼ੀ ਕਹੀ ਜਾਣ, ਪਰ ਸਾਡਾ ਸਾਨੂੰ ਉੱਤੇ ਕੋਈ ਫਰਕ ਨਹੀਂ ਪੈਂਦਾ। ਲੋਕ ਆਮ ਪਾਰਟੀ ਦੇ ਨਾਲ ਨੇ ਔਰ ਅਸੀਂ ਆਮ ਜਿਹੜੇ ਲੋਕਾਂ ਦੇ ਨਾਲ ਆ ਔਰ ਪਹਿਲ ਦੇ ਆਧਾਰ ਤੇ ਲੋਕਾਂ ਦੀ ਸਮੱਸਿਆ ਦਾ ਹੱਲ ਕਰਨਾ ਸਾਡਾ ਫਰਜ਼ ਬਣਦਾ।
ਤਿੰਨ ਸੌ ਯੂਨਿਟ ਨੂੰ ਕਿਸ ਤਰ੍ਹਾਂ ਦੇਖਦੇ ਹੋ? ਤਿੰਨ ਸੌ ਯੂਨਿਟ ਮੋਦੀ ਸਰਕਾਰ ਨੇ ਕਹਿ ਦਿੱਤਾ ਵੀ ਪੰਜਾਬ ਵਿੱਚ ਜਿਹੜੇ ਹੈਗੇ ਤੇ ਮੀਟਰ ਦੂਜੇ ਲੱਗਣੇ ਚਾਹੀਦੇ।
ਨਹੀਂ ਨਹੀਂ ਬਿਲਕੁਲ, ਮੇਰੀ ਅੱਜ ਵੀ ਸਵੇਰੇ ਐਸਡੀਐਮ ਸਾਹਿਬ ਨਾਲ ਗੱਲ ਹੋ ਰਹੀ ਸੀਗੀ।
ਉਹ ਕਹਿ ਰਹੇ ਸੀਗੇ ਕਿ ਸਾਡੇ ਕੋਲੇ ਨੋਟੀਫਿਕੇਸ਼ਨ ਆਇਆ ਕਿ ਜੀ ਮੀਟਰ ਜਿਹੜੇ ਆ ਉਹ ਦੂਜੇ ਲਾਏ ਜਾਣ, ਚਿੱਪ ਵਾਲੇ ਮੀਟਰ ਲਾਏ ਜਾਣ, ਪਰ ਸਾਡੇ ਸੀਐਮ ਸਾਹਿਬ ਨੇ ਇਹ ਡਿਨਾਈ ਕੀਤਾ ਕਿ ਅਸੀਂ ਨਹੀਂ ਲਾਉਣੇ। ਔਰ ਜਿਹੜਾ ਅਰਵਿੰਦ ਕੇਜਰੀਵਾਲ ਸਾਹਿਬ, ਭਗਵੰਤ ਮਾਨ ਸਾਹਿਬ, ਅਸੀਂ ਸਭ ਨੇ ਇੱਕ ਜਿਹੜੀ ਗਰੰਟੀ ਦਿੱਤੀ ਸੀ ਕਿ ਹਰੇਕ ਮਹੀਨੇ ਤਿੰਨ ਸੌ ਯੂਨਿਟ ਬਿਜਲੀ ਜਿਹੜੀ ਆ ਮੁਫਤ ਦਿੱਤੀ ਜਾਏਗੀ। ਕੋਈ ਜਾਤ ਨਹੀਂ, ਕੋਈ ਪਾਤ ਨਹੀਂ, ਕੋਈ ਧਰਮ ਨਹੀਂ, ਕੋਈ ਕੁਛ ਨਹੀਂ, ਸਭ ਨੂੰ ਜਿੰਨੇ ਪੰਜਾਬ ਦੇ ਨਿਵਾਸੀ ਨੇ, ਜਿਨ੍ਹਾਂ ਦੇ ਵੀ ਮੀਟਰ ਲੱਗੇ ਹੋਏ ਨੇ, ਸਭ ਨੂੰ ਤਿੰਨ ਸੌ ਯੂਨਿਟ ਮਹੀਨਾ ਪ੍ਰਤੀ ਫ੍ਰੀ ਮਿਲੇਗੀ। ਔਰ ਇੱਕ ਬਿੱਲ ਦੇ ਵਿੱਚ, ਕਿਉਂਕਿ ਦੋ ਮਹੀਨੇ ਬਾਅਦ ਬਿੱਲ ਆਉਂਦਾ, ਤਾਂ ਛੇ ਸੌ ਯੂਨਿਟ ਬਿਜਲੀ ਮੁਫਤ ਮਿਲੇਗੀ। ਉਹ ਸੁਵਿਧਾ ਬਹੁਤ ਜਲਦੀ ਲਾਗੂ ਹੋਣ ਜਾ ਰਹੀ ਹੈ। ਔਰ ਜਿਹੜੀ ਮੀਟਰਾਂ ਦੀ ਹਾਂਜੀ
ਲੋਡ ਕਿੰਨਾ ਵੀ ਹੋਵੇ ਸਰ, ਚਾਹੇ ਦੋ ਕਿਲੋ ਵਾਟ ਦੇ ਲੋਡ ਤੇ ਕਿ ਹਰੇਕ ਦਾ ਹੀ?
ਨਹੀਂ, ਜਿੰਨੇ ਘਰੇਲੂ ਨੇ ਜੀ, ਜਿੰਨੇ ਘਰੇਲੂ ਜਿੰਨੇ ਜਿੰਨੇ ਬਿਲਕੁਲ ਜੀ, ਤੇ ਉਹਦੇ ਉਹਦੇ ਤੇ ਜਿਹੜੀ ਹੈ ਛੇ ਸੌ ਯੂਨਿਟ ਬਿਜਲੀ ਮਾਫ ਹੋਏਗੀ।
ਅ, ਘਰੇਲੂ ਕੋਈ ਵੀ ਜਿੰਨੇ ਵਾਟ ਮਰਜ਼ੀ ਲੋਡ ਹੋਵੇ।
ਔਰ ਜਿਹੜੀ ਮੀਟਰ ਦੀ ਗੱਲ ਹੈ, ਤਾਂ ਕਿ ਲੋਕਾਂ ਨੂੰ ਇਹ ਚਾਹੁੰਦੇ ਆ ਕਿ ਇਦਾਂ ਦੇ ਫਰਮਾਨ ਜਾਰੀ ਕਰਕੇ ਨਾ ਲੋਕਾਂ ਦੇ ਵਿੱਚ ਦਹਿਸ਼ਤ ਪਾਈ ਜਾਵੇ, ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਾਇਆ ਜਾਵੇ।
ਮੋਦੀ ਨੇ ਤਿੰਨ ਮਹੀਨੇ ਦਾ ਸਮਾਂ ਦਿੱਤਾ ਵੀ ਜੇ ਨਹੀਂ ਸਰਕਾਰ ਕਰਦੀ ਤਾਂ ਐਕਸ਼ਨ ਲਵਾਂਗੇ।
ਮੋਦੀ ਸਾਹਿਬ ਤਾਂ ਬੜਾ ਕੁਝ ਕਹਿੰਦੇ ਜੀ, ਮੋਦੀ ਸਾਹਿਬ ਤਾਂ ਪੱਚੀ ਪੰਦਰਾਂ ਪੰਦਰਾਂ ਲੱਖ ਵੀ ਦੇ ਰਹੇ ਸੀ, ਉਹ ਤੱਕ ਆਇਆ ਨਹੀਂ, ਦੋ ਵਾਰ ਪ੍ਰਧਾਨ ਮੰਤਰੀ ਬਣ ਗਏ। ਮੋਦੀ ਸਾਹਿਬ ਜੋ ਕਹਿੰਦੇ ਆ ਉਹ ਕਰਦੇ ਨਹੀਂ। ਯੂਪੀ ਦੇ ਵਿੱਚ ਵੀ ਪਤਾ ਨਹੀਂ ਕਿਵੇਂ ਹੁਣ ਠੱਗੀਆਂ ਠੁੱਗੀਆਂ ਮਾਰ ਕੇ ਦੁਬਾਰਾ ਰਿਪੀਟ ਕਰਕੇ ਉਹ, ਅਦਰਵਾਈਜ਼ ਪੰਜਾਬ ਦੇ ਵਿੱਚ ਵੀ ਬੜੀ ਕੋਸ਼ਿਸ਼ ਕੀਤੀ ਇਹਨਾਂ ਨੇ, ਬੜਾ ਜੋੜ ਤੋੜ ਕਰਕੇ ਉਹ ਆ ਗਿਆ ਜੀ, ਉਹ ਆ ਗਿਆ ਜੀ, ਬੜਾ ਸ਼ਾਮਲ ਕਰਕੇ। ਪਰ ਮੈਂ ਸਮਝਦਾ ਲੋਕ ਲੋਕ ਲੋਕਤੰਤਰ ਦੇ ਵਿੱਚ ਲੋਕ ਵੱਡੇ ਆ, ਲੋਕਾਂ ਦੀ ਗੱਲ ਸੁਣੋ। ਮੋਦੀ ਸਾਹਿਬ ਨੂੰ ਮੈਂ ਬੇਨਤੀ ਕਰਦਾ, ਤੁਸੀਂ ਪ੍ਰਧਾਨ ਮੰਤਰੀ ਹੋ ਨਾ, ਤਾਂ ਪ੍ਰਧਾਨ ਮੰਤਰੀ ਬਣ ਕੇ ਲੋਕਾਂ ਦੀਆਂ ਗੁੱਡ ਵਿਸ਼ਿਜ਼ ਲਓ, ਤੁਸੀਂ ਦੁਆਵਾਂ ਲਓ ਲੋਕਾਂ ਦੀਆਂ, ਤੁਸੀਂ ਕੰਮ ਕਰੋ ਆਪਣੇ ਦੇਸ਼ ਲਈ। ਇਦਾਂ ਦੇ ਫਰਮਾਨ ਚੰਡੀਗੜ੍ਹ ਵਾਲੀ ਗੱਲ ਕਰਕੇ ਜਾਂ ਮੀਟਰਾਂ ਵਾਲੀ ਗੱਲ ਕਰਕੇ, ਇਹ ਸਾਰਾ ਜਿਹੜਾ ਜੀ ਇੱਕ ਐ ਸਮਝ ਲਓ ਕਿ ਆਪਣੀ ਕਮਿਊਨਿਟੀ ਨੂੰ, ਆਪਣੇ ਦੇਸ਼ ਨੂੰ ਡਿਸਟਰਬ ਕਰਨ ਵਾਲੀ ਗੱਲ ਹੈ। ਪ੍ਰਧਾਨ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਕਿ ਉਹ ਇੱਦਾਂ ਦੀਆਂ ਗੱਲਾਂ ਨਾ ਕਰਨ, ਲੋਕ ਹਿੱਤ ਦੀਆਂ ਗੱਲਾਂ ਕਰਨ, ਕਿਉਂਕਿ ਲੋਕ ਵੱਡੇ ਆ। ਜਿਹੜੇ ਮਨ ਕੀ ਬਾਤ ਸੁਣਾਉਂਦੇ ਨਾ ਉਹ ਰੇਡੀਓ ਤੇ, ਉਹ ਮਨ ਕੀ ਬਾਤ ਨਾ ਜਨ ਕੀ ਬਾਤ ਕਰਿਆ ਕਰੋ ਜਿਨ੍ਹਾਂ ਨੇ ਵੋਟਾਂ ਪਾਈਆਂ ਨੇ।
ਪੈਟਰੋਲ ਡੀਜ਼ਲ ਦੇ ਵੀ ਰੇਟ ਵੱਧ ਰਹੇ, ਕੇਂਦਰ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਵੀ ਫੇਲੀਅਰ ਸਾਬਤ ਹੋ ਰਹੀ ਹੈ? ਪੰਜਾਬ ਦੇ ਲੋਕ ਦੁਖੀ ਨੇ, ਪੰਜਾਹ ਰੁਪਏ ਗੈਸ ਹੋਈ ਵਧਾਤੀ, ਡੇ ਬਾਏ ਡੇ ਇਨਕਰੀਜ਼ ਹੋ ਰਹੇ ਪੈਟਰੋਲ ਡੀਜ਼ਲ, ਕਿਸ ਤਰ੍ਹਾਂ ਜੱਜ ਕਰਦੇ?
ਬਿਲਕੁਲ ਇਹਦਾ ਲੌਜਿਕ ਇਹ ਦਿੱਤਾ ਜਾ ਰਿਹਾ, ਜਿਹੜੀ ਯੂਕਰੇਨ ਤੇ ਰਸ਼ੀਆ ਦੀ ਵਾਰ ਚੱਲ ਰਹੀ ਆ, ਵੀ ਉਹਦੇ ਕਰਕੇ ਪੂਰਾ ਜਿਹੜਾ ਵਰਲਡ ਡਿਸਟਰਬ ਹੋ ਰਿਹਾ, ਜਿਹੜਾ ਤੇਲ ਦਾ ਸਿਸਟਮ ਜਿਹੜਾ ਸਾਰਾ ਗੜਬੜ ਹੋ ਰਿਹਾ, ਜਿਹਦੇ ਕਰਕੇ ਤੇਲ ਮਹਿੰਗਾ ਹੋ ਰਿਹਾ। ਪਰ ਮੇਰਾ ਖਿਆਲ ਹੈ ਕਿ ਇਹ ਸਮੱਸਿਆ ਪੂਰੇ ਦੁਨੀਆ ਲਈ ਹੈ, ਇਕੱਲੀ ਆਪਣੇ ਦੇਸ਼ ਲਈ ਤਾਂ ਹੈ ਨਹੀਂ। ਪਰ ਫਿਰ ਵੀ ਆਪਣੇ ਦੇਸ਼ ਦੇ ਵਿੱਚ ਇਹ ਰੇਟ ਜਿਹੜਾ ਜੀ ਇਹਨਾਂ ਨੇ ਇੰਕਰੀਜ਼ ਕੀਤਾ, ਇਹ ਬੜੀ ਮਾੜੀ ਗੱਲ ਹੈ। ਔਰ ਲੋਕਾਂ ਦਾ ਟੈਕਸ ਦਾ ਜਿਹੜਾ ਪੈਸਾ ਜੀ, ਉਹ ਪਹਿਲਾਂ ਹੀ ਬਹੁਤ ਚੀਜ਼ਾਂ ਦੇ ਵਿੱਚ ਜਾ ਰਿਹਾ, ਉਲਟਾ ਡੀਜ਼ਲ ਪੈਟਰੋਲ ਦੇ ਵਿੱਚ ਜਾ ਰਿਹਾ। ਬਲਕਿ ਇਹਨਾਂ ਨੂੰ ਸੋਲਰ ਐਨਰਜੀ ਦੇ ਉੱਪਰ ਧਿਆਨ ਦੇਣਾ ਚਾਹੀਦਾ ਜੀ। ਪ੍ਰਧਾਨ ਮੰਤਰੀ ਸਾਹਿਬ ਕੋਲੇ ਕਿੱਡੀ ਵੱਡੀ ਪਾਵਰ ਹੈ, ਦੇਸ਼ ਨੂੰ ਉਹ ਸੋਲਰ ਐਨਰਜੀ ਦੇ ਤੌਰ ਤੇ ਰਿਪਰੈਜ਼ੈਂਟ ਕਰਨ ਦੁਨੀਆ ਦੇ ਵਿੱਚ, ਕਿਉਂ ਨਹੀਂ ਕਰਦੇ ਜੀ? ਅਗਰ ਉਹ ਚਾਹਣ, ਇੱਥੇ ਇਲੈਕਟ੍ਰੀਕਲ ਗੱਡੀਆਂ ਆ ਗਈਆਂ ਦਿੱਲੀ ਦੇ ਵਿੱਚ, ਉਹਨਾਂ ਨੂੰ ਹਰੇਕ ਸਟੇਟ ਦੇ ਵਿੱਚ ਲਾਗੂ ਕਰਨ, ਕਾਨੂੰਨ ਬਣਾਉਣ ਕਿ ਤੁਸੀਂ ਡੀਜ਼ਲ ਪੈਟਰੋਲ ਛੱਡੋ, ਇਹ ਗੱਡੀਆਂ ਤੁਸੀਂ ਇਹ ਇਹ ਵਰਤੋ ਤੁਸੀਂ, ਇਹ ਕਿਉਂ ਨਹੀਂ ਕਰਦੇ? ਕਿਉਂ? ਕਿਉਂਕਿ ਇਹਨਾਂ ਦਾ ਵੱਡਾ ਟੈਕਸ ਦਾ ਜਿਹੜਾ ਹਿੱਸਾ ਇੱਕ ਉਹ ਕੇਂਦਰ ਸਰਕਾਰ ਦੀ ਜੇਬ ਦੇ ਵਿੱਚ ਜਾਂਦਾ, ਔਰ ਇਸ ਕਰਕੇ ਇਹ ਵਾਰ-ਵਾਰ ਜਿਹੜਾ ਅੰਬਾਨੀਆਂ ਦਾ ਜਿਹੜਾ ਰਿਲਾਇੰਸ ਦੇ ਪੈਟਰੋਲ ਪੰਪ ਨੇ ਸਾਰੇ, ਕਿਤੇ ਨਾ ਕਿਤੇ ਜਿਨ੍ਹਾਂ ਨੇ ਇਹਨਾਂ ਨੂੰ ਜਹਾਜ਼ ਦੇ ਦੇ ਕੇ ਸਰਕਾਰਾਂ ਬਣਾਈਆਂ ਨੇ, ਉਹਨਾਂ ਦੀ ਉਹਨਾਂ ਦੇ ਫਾਇਦੇ ਦੀ ਗੱਲ ਕਰਦੇ ਆ। ਮੋਦੀ ਸਾਹਿਬ ਲੋਕਾਂ ਦੇ ਫਾਇਦੇ ਦੀ ਗੱਲ ਨਹੀਂ ਕਰਦੇ। ਤੇ ਮੈਂ ਬੇਨਤੀ ਕਰਦਾ ਕਿ ਇੱਕ ਪਾਸੇ ਆਪਾਂ ਕਹਿੰਦੇ ਆ ਕਿ ਜੀ ਅਸੀਂ ਲੋਕਾਂ ਦੁਆਰਾ ਚੁਣੀ ਸਰਕਾਰ ਆ, ਲੋਕਾਂ ਦੇ ਅਸੀਂ ਕੰਮ ਕਰਾਂਗੇ। ਔਰ ਦੂਜੇ ਪਾਸੇ ਤੁਸੀਂ ਲੋਕਾਂ ਨੂੰ ਤੁਸੀਂ ਲਗਾਤਾਰ ਲੋਕਾਂ ਨੂੰ ਤੁਸੀਂ ਗਰੀਬ ਕਰ ਰਹੇ ਹੋ, ਲੋਕਾਂ ਦੀਆਂ ਸਮੱਸਿਆਵਾਂ ਦਾ ਖਿਆਲ ਨਾ ਕਰਕੇ ਮਹਿੰਗਾਈ ਲਗਾਤਾਰ ਵਧਾ ਰਹੇ ਹੋ। ਹਰੇਕ ਚੀਜ਼ ਦਾ ਰੇਟ ਡਬਲ ਹੋ ਗਿਆ ਜੀ। ਤੁਸੀਂ ਦੇਖੋ ਲੋਹੇ ਦਾ ਰੇਟ ਕਿੰਨਾ ਪਹੁੰਚ ਗਿਆ ਮੰਡੀ ਗੋਬਿੰਦਗੜ੍ਹ ਦੇ ਵਿੱਚ, ਕਿਤੇ ਕਿਤੇ ਪੈਂਤੀ ਚਾਲੀ ਰੁਪਏ ਹੁੰਦਾ ਜੀ, ਸੱਤਰ ਪਝੱਤਰ ਰੁਪਏ ਪਹੁੰਚ ਗਿਆ। ਔਰ ਦਾਲਾਂ ਦਾ ਰੇਟ ਤੁਸੀਂ ਦੇਖੋ ਕਿੰਨਾ ਹੋ ਗਿਆ, ਰਿਫਾਈਨਡ ਦਾ ਰੇਟ ਦੇਖੋ ਕਿੰਨਾ ਹੋ ਗਿਆ। ਇਹ ਸਾਰੀਆਂ ਜਿਹੜੀਆਂ ਗੱਲਾਂ ਨੇ ਨਾ, ਇਹ ਸਰਕਾਰ ਦੇ ਉਲਟ ਜਾਂਦੀਆਂ ਨੇ। ਪਰ ਆਮ ਆਦਮੀ ਪਾਰਟੀ ਜਿਹੜੀ ਹੈ ਦਿੱਲੀ ਦੇ ਵਿੱਚ ਬੜੇ ਅੱਛੇ ਤਰੀਕੇ ਨਾਲ ਮੈਨੇਜ ਕਰ ਰਹੀ ਹੈ, ਰੋਜ਼ਗਾਰ ਦੇ ਸਾਧਨ ਵੀ ਪੈਦਾ ਕਰ ਰਹੀ ਹੈ ਔਰ ਪੰਜਾਬ ਦੇ ਵਿੱਚ ਵੀ ਕਰੇਗੀ। ਔਰ ਮੈਂ ਉਮੀਦ ਕਰਦਾ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਬੀਜੇਪੀ ਕਾਂਗਰਸ ਦਾ ਸੁਪੜਾ ਤਾਂ ਸਾਫ਼ ਹੋ ਹੀ ਗਿਆ, ਤੇ ਦੇਸ਼ ਦੇ ਵਿੱਚ ਬੀਜੇਪੀ ਦਾ ਸੁਪੜਾ ਅਗਰ ਕੋਈ ਸਾਫ਼ ਕਰੂਗਾ ਤਾਂ ਆਮ ਆਦਮੀ ਪਾਰਟੀ ਸਾਫ਼ ਕਰੂਗੀ। ਮੈਂ ਉਮੀਦ ਕਰਦਾ ਕਿ ਅਰਵਿੰਦ ਕੇਜਰੀਵਾਲ ਸਾਹਿਬ ਆਉਣ ਵਾਲੇ ਦੇਸ਼ ਦੇ ਨਵੇਂ ਪ੍ਰਧਾਨ ਮੰਤਰੀ ਹੋਣਗੇ।